ਇੱਧਰ ਆ, ਥੱਲੇ ਬੈਠ।
ਜਨਾਬ, ਆਉਂਦੇ ਜਾਂਦੇ ਰਹੀਦਾ ਅਫਸਰਾਂ ਕੋਲ।
ਕੋਈ ਗੱਲ ਨਹੀਂ, ਆਉਂਦੇ ਜਾਂਦੇ, ਤੂੰ ਮੇਰੇ ਕੋਲ ਪਹਿਲੀ ਵਾਰ ਆਇਆ, ਜਾ ਥੱਲੇ ਬੈਠ, ਇੱਥੇ ਬੈਠ ਬੰਦਿਆਂ ਨੂੰ। ਹਾਂਜੀ MLA ਸਾਹਿਬ।
ਹਾਂਜੀ, ਕੀ ਹਾਲ ਚਾਲ ਆ ਮਹਾਰਾਜ?
ਹਾਂਜੀ।
ਉਹ ਕੀ ਰੌਲਾ ਪਵਾਰਤਾ ਜੀ ਅੱਜ?
ਦੇਖੋ ਜੀ, ਉਹ ਜਿਹੜਾ ਜੱਗੂ ਆ ਮੁੰਡਾ, ਉਹ ਫੜਿਆ ਜੀ।
ਅੱਛਾ, ਜੱਗੂ ਫੜਿਆਗਾ?
ਹਾਂ ਹਾਂ, ਜੱਗੂ ਫੜਿਆ ਤੇ ਉਹਦੇ ਕੋਲੋਂ ਚਿੱਟਾ ਵੀ ਮੌਕੇ ਤੇ ਮੌਜੂਦਾ ਫੜਿਆ ਗਿਆ ਤੇ ਵੀਡੀਓ ਵੀ ਬਣੀ ਹੈ ਸਾਡੇ ਕੋਲ।
ਇੱਕ ਮਿੰਟ, ਬੈਠ ਕੇ ਗੱਲ ਕਰਦੇ ਜਨਾਬ। ਜਨਾਬ, ਬੈਠ ਕੇ ਗੱਲ ਕਰਦੇ।
ਉਹ ਬੱਚੇ ਨੂੰ, ਬੱਚੇ ਤੋਂ ਵੀ ਇਹ
ਹਾਂ, ਕੀ ਹੈ ਨਾਲੇ?
ਸਾਡਾ ਖਾਸ ਬੰਦਾ ਜਮਾ ਇਹ, ਤੁਸੀਂ ਉਦੋਂ ਨਹੀਂ ਚੱਕ ਲਏ ਸੀ ਪਹਿਲੇ ਦਿਨ।
ਖਾਸ ਬੰਦਾ ਤਾਂ ਹੁਣ ਖਾਸ ਹੈ ਭਲਾ ਦੀ, ਵੇਖੋ, ਖਾਸ ਹੈ ਭਲਾ।
ਜਨਾਬ, ਇੱਕ ਬੰਦਾ ਸਾਡਾ
ਭਲਾ ਖਾਸ ਹੋਵੇ, ਭਲਾ MC ਸਾਹਿਬ, ਭਲਾ ਤੁਸੀਂ ਆਪ ਹੋ, ਜਿਹੜਾ ਗਲਤ ਤਾਂ ਗਲਤ ਹੀ ਹੈ।
ਗੱਲ ਗੱਲ ਮੰਨੀ ਨਹੀਂ ਤੁਹਾਡੇ MLA ਸਾਹਿਬ।
ਫਿਰ ਕੋਈ ਗੱਲ ਨਹੀਂ, ਮੈਂ ਨਾ ਭਲਾ MLA ਸਾਹਿਬ ਨਾਲ ਕਰਾ ਦਿਓ, ਭਲਾ ਮੰਤਰੀ ਨਾਲ ਕਰਾ ਦਿਓ, ਜਿਹੜਾ ਬੰਦਾ ਲਿਆਂਦਾ ਤਾਂ ਲਿਆਂਦਾ ਹੀ ਆ। ਸਾਰਾ ਪੰਜਾਬ ਤਬਾਹ ਕਰਤਾ ਤੁਸੀਂ।
ਇਹ ਤਾਂ ਸੇਵਾ ਕਰਦੇ ਆ ਜੀ।
ਇਹ ਸੇਵਾ ਕਾਹਦੀ ਆ? ਸੇਵਾ ਕਰਦੇ ਆ ਤੁਸੀਂ।
ਫੰਡ ਦਿੰਨੇ ਆ ਜੀ ਅਸੀਂ।
ਕਾਹਦਾ ਫੰਡ ਦਿੰਦੇ ਆ? ਕਿਹਨੂੰ ਫੰਡ ਦਿੰਦੇ ਆ ਤੁਸੀਂ?
ਗਿਫਟ ਵੀ ਦਿੰਨੇ ਆ ਅਫਸਰਾਂ ਨੂੰ।
ਕਿਹੜੇ ਅਫਸਰਾਂ ਨੂੰ ਗਿਫਟ ਦਿੰਦੇ ਆ ਤੁਸੀਂ? ਮੈਂ ਗਿਫਟ ਲੈਣ ਵਾਲਿਆਂ ਚੋਂ ਨਹੀਂ, ਸਮਝ ਗਏ ਨਾ? ਮੇਰੇ ਨਾਲ ਤਾਂ ਨੀਵੀਂ ਪਾ ਕੇ ਗੱਲ ਕਰਨੀ ਪਊ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਜੀ।
ਹਾਂਜੀ, ਬਹੁਤ ਵਧੀਆ। ਤੁਸੀਂ ਸੁਣਾਓ, ਹੋਰ ਠੀਕ ਠਾਕ ਹੈ? ਬਹੁਤ ਵਧੀਆ।
ਖੁਸ਼ੀ ਹੋਈ ਤੁਹਾਨੂੰ ਇੱਥੇ ਵੇਖ ਕੇ, ਸਾਡੇ ਇੱਥੇ ਜੁਆਇਨ ਕੀਤੀ ਤੁਸੀਂ।
ਚੰਗੀ ਗੱਲ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ। ਹੋਰ ਸੁਣਾਓ, ਠੀਕ ਠਾਕ ਹੈ?
ਬਹੁਤ ਵਧੀਆ।
ਠੀਕ ਚੱਲੀ ਜਾਂਦਾ ਪ੍ਰਬੰਧ?
ਵਧੀਆ ਚੱਲੀ ਜਾਂਦਾ।
ਚਲੋ, ਹੁਣ ਆਪਾਂ ਅੱਜ ਜੁਆਇਨਿੰਗ ਕੀਤੀ ਹੈ, ਠੀਕ ਹੈ। ਮੈਂ ਕੱਲ ਸ਼ਾਮ ਨੂੰ ਆ ਗਿਆ ਸੀ ਵੈਸੇ।
ਹਾਂਜੀ।
ਤੇ ਦੱਸਤਾ ਨਾ ਤੁਹਾਨੂੰ।
ਹਾਂਜੀ।
ਤੇ ਸਾਰੇ ਮੁਲਾਜ਼ਮਾਂ ਨੂੰ ਮੇਰੀ ਇਹ ਬੇਨਤੀ ਹੈ ਹੱਥ ਬੰਨ੍ਹ ਕੇ, ਠੀਕ ਹੈ, ਵੀ ਜਿਹੜਾ ਕੁਛ ਜੋ ਕੁਛ ਪਹਿਲਾਂ ਵਿੱਚ ਮਾੜਾ ਮੋਟਾ ਚੱਲੀ ਜਾਂਦਾ ਹੁੰਦਾ ਸਾਰੇ, ਜੋ ਕੁਛ ਹੋ ਹੀ ਗਿਆ, ਹੋ ਹੀ ਗਿਆ, ਠੀਕ ਹੈ।
ਹਾਂਜੀ।
ਵੀ ਹੁਣ ਆਪਾਂ ਸਾਰੇ ਰਲ ਮਿਲ ਕੇ ਇੱਕ ਟੀਮ ਵਰਕ ਕਰੀਏ।
ਹਾਂਜੀ।
ਆਪਾਂ ਪੂਰੀ ਟੀਮ ਬਣਾ ਕੇ ਪੂਰਾ ਵਧੀਆ ਕੰਮ ਕਰਨਾ ਹੈ, ਤਾਂ ਕਿ ਇਲਾਕੇ ਦੇ ਵਿੱਚ ਪਤਾ ਲੱਗ ਸਕੇ ਯਾਰ ਵੀ ਠੀਕ ਹੈ ਵੀ ਆਹ ਕੰਮ ਹੁੰਦਾ ਸਹੀ।
ਹਾਂਜੀ।
ਇੱਥੇ ਹੁਣ ਜਿਹੜਾ ਗੰਭੀਰ ਮੁੱਦਾ, ਮੇਨ ਮਸਲਾ ਕੀ ਹੈ?
ਨਸ਼ੇ ਦਾ ਹੀ ਚੱਲ ਰਿਹਾ ਜੀ ਵੱਧ।
ਸਾਰੇ ਥਾਈਂ ਹੈ ਨਸ਼ੇ ਦਾ ਹੀ ਬਹੁਤ।
ਹਾਂਜੀ।
ਕ੍ਰਾਈਮ ਦਾ ਹੀ ਸਾਰਾ ਕੁਝ ਹੀ ਵੱਧਦਾ ਹੈ।
ਹਾਂਜੀ।
ਹਾਂ, ਮੈਨੂੰ ਤੁਸੀਂ ਲਿਸਟਾਂ ਦੇ ਦਿਓ ਵੀ ਕੌਣ ਬੰਦਾ ਜਿਹੜਾ ਮੇਨ ਵੇਚਦਾ ਬੰਦਾ ਜਿਹੜਾ, ਠੀਕ ਹੈ?
ਚਾਰ ਪੰਜ
ਜਿਹੜੇ ਖਾਂਦੇ ਆ, ਜਿਹੜੇ ਖਾਂਦੇ ਆ, ਉਹਨਾਂ ਨੂੰ ਆਪਾਂ ਚਲੋ ਸਮਝਾਵਾਂ, ਉਹਨਾਂ ਨੂੰ ਸਮਝਾ ਕੇ ਆਪਾਂ ਇਸ ਧਾਰਾ ਦੇ ਵਿੱਚ ਲਿਆਵਾਂਗੇ। ਆਪਾਂ ਨੂੰ ਚਾਹੇ ਦਵਾਈ ਦਵੂਈ ਦੀ ਖਾਤਰ ਆਪਾਂ ਨੂੰ ਕੋਲੋਂ ਪੈਸੇ ਲਾਉਣੇ ਪੈ ਜਾਣ, ਕੋਈ ਚੱਕਰ ਨਹੀਂ, ਮੈਂ ਆਪੇ ਮੈਂ ਕਰੂੰਗਾ ਇਹ।
ਕਿਉਂਕਿ ਇੱਥੇ ਆ ਕੇ ਮਾਵਾਂ ਰੋਂਦੀਆਂ ਹੀ, ਉਹਨੂੰ ਪਤਾ ਲੱਗਦਾ।
ਹਾਂ, ਬਿਲਕੁਲ।
ਬੁਰਾ ਹਾਲ ਹੈ ਜੀ।
ਬਿਲਕੁਲ।
ਉਹਨਾਂ ਨੂੰ ਦੇਖ ਕੇ ਚਾਹੇ ਬੰਦ ਕਰ, ਆਪ ਹੀ ਹੋ ਜਾਣ, ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਖਾਂਦੀ ਹੈ ਜੀ।
ਹਾਂ ਹਾਂ।
ਐ ਮਾਵਾਂ ਨੂੰ ਦੇਖ ਕੇ ਹੀ ਬੰਦ ਕਰਦੇ ਨੇ ਇਹ, ਵੀ ਆਹ ਕੀ ਕੁਛ ਹੋਈ ਜਾਂਦਾ ਸਾਡੇ ਤੇ।
ਦੇਖੋ, ਮੈਨੂੰ ਤੁਸੀਂ ਬਹੁਤ ਚੰਗੇ ਇਮਾਨਦਾਰ ਦੋਵੇਂ ਬੰਦੇ ਲੱਗਦੇ ਆ, ਵੀ ਚੰਗੀ ਗੱਲ ਹੈ।
ਤਾਂ ਹੀ ਅੱਡ ਬੈਠੇ ਆ ਜੀ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਹਾਂਜੀ,
ਬਾਕੀ ਦੂਜੇ ਵੀ ਸਾਰਿਆਂ ਨੂੰ ਸਮਝਾ ਦਿਓ ਉਹਨਾਂ ਨੂੰ, ਕਹੇ ਵੀ ਇਹੋ ਜਿਹਾ ਕੋਈ ਗੱਲ ਨਹੀਂ ਹੋਣੀ ਚਾਹੀਦੀ, ਕੋਈ ਬੰਦਾ ਗਲਤੀ ਨਾ ਕਰੇ, ਠੀਕ ਆ।
ਠੀਕ ਹੈ।
ਵੀ ਗਾਂਹ ਇਹਨਾਂ ਜਿਹੜਾ ਚਿੱਟੇ ਵਾਲਿਆਂ ਦੀ ਜਦੋਂ ਪੁਸ਼ਤ ਪਨਾਹੀ ਪੁਲਿਸ ਕਰਦੀ ਹੈ ਨਾ, ਉਦੋਂ ਹੀ ਜਿਹੜਾ ਮੰਨ ਲਓ ਇਹ ਵਾਧਾ ਫੁੱਲਦਾ ਹੈ।
ਹਾਂਜੀ ਹਾਂ, ਇਹੀ ਹੈ ਨਾ ਸਰ, ਅਸੀਂ ਫੜ ਕੇ ਲਿਆਉਂਦੇ ਆ ਤੇ ਉੱਤੋਂ ਦਬਾਅ ਪੈ ਜਾਂਦਾ, ਉਹ ਛੁਡਾ ਕੇ ਲੈ ਜਾਂਦੇ ਆ।
ਨਹੀਂ ਕੋਈ ਨਹੀਂ, ਜਦੋਂ ਨੂੰ ਦਬਾਅ ਪਿਆ ਕਰੂਗਾ ਨਾ, ਜਦੋਂ ਨੂੰ ਕੋਈ ਦਬਾਅ ਪਊਗਾ, ਉਦੋਂ ਨੂੰ ਆਪਾਂ ਉਹਨੂੰ ਮੰਨ ਲਓ ਉਹਨੂੰ ਡਾਊਨ ਕਰ ਦਿਆਂਗੇ, ਆਪਾਂ ਜਿਹੜੀ
ਹਾਂ
ਹਾਂਜੀ,
ਚੇਨ ਆ ਉਦੋਂ ਨੂੰ ਤੋੜ ਦਿਆ ਕਰਾਂਗੇ।
ਠੀਕ ਹੈ ਜੀ।
ਤੇ ਮੇਰੀ ਬੇਨਤੀ ਇਹ ਵੀ ਜਿਹੜਾ ਕੋਈ ਮੈਨੂੰ ਵੱਡੀ ਮੱਛੀ ਹੈ ਜਾਂ ਜਿਹੜਾ ਉਹੋ ਜਿਹਾ ਬੰਦਾ ਹੈ, ਤੇ
ਹਾਂਜੀ
ਹਾਂਜੀ ਹਾਂਜੀ।
ਉਹਨਾਂ ਦੇ ਨਾਮ ਮੇਰੇ ਕੋਲ ਉਜਾਗਰ ਕਰੋ।
ਉਹ ਗੁਲਾਰੀ ਗੁਰੂ ਯਾਰ ਕੀ ਸੀਗੀ ਆਪਣੇ।
ਹਾਂਜੀ, ਉਹ ਜੱਗੂ ਸੀ ਇੱਕ ਮੁੰਡਾ ਤੇ ਉਹਦਾ ਵੀ ਨਾਂ ਪੂਰਾ ਆਇਆ
ਹਾਂ ਹਾਂ, ਠੀਕ ਹੈ।
ਜੱਗੂ ਮੈਂ ਉੱਥੇ ਵੀ ਇਹ ਸੁਣਿਆ ਇਲਾਕੇ ਦੇ ਵਿੱਚ, ਮੈਂ ਜੱਗੂ ਕੌਣ ਆ ਮੁੰਡਾ ਉਹ ਵੇਚਦਾ ਹੋਊਗਾ ਜੱਗੂ ਬੰਦਾ।
ਵਿੱਚ।
ਪੁੱਛੋ ਨਹੀਂ, ਬਹੁਤ ਗੰਦ ਪਾਇਆ ਜੀ, ਬਹੁਤ ਮਾਵਾਂ ਦੇ ਪੁੱਤ ਮਾਰ ਚੁੱਕੇ ਆ ਤੇ ਬਹੁਤ ਇਹ ਕੰਮ ਕਰਦੇ ਆ।
ਪਹਿਲਾਂ ਦੇਖੋ ਆਪਾਂ ਪਹਿਲਾਂ ਨਾ ਸ਼ੁਰੂਆਤ ਜੱਗੂ ਤੋਂ ਹੀ ਕਰੋ,
ਹਾਂ,
ਤਾਂ ਜੱਗੂ ਦੇ MLA ਨਾਲ ਬਣਦੀ ਹੈ ਜੀ।
ਕੋਈ ਗੱਲ ਨਹੀਂ ਜਿਹਦੇ ਨਾਲ ਮਰਜ਼ੀ ਬਣਦੀ ਹੋਵੇ, ਤੁਸੀਂ ਉਹਨੂੰ ਕਿਹੜਾ ਚੱਕ ਲਿਆਓ,
ਥੋੜਾ ਚੰਬੜਾ ਜ਼ਿਆਦਾ ਹੈ ਜੀ।
ਹਾਂ
ਮੈਂ ਨਾ ਤੁਸੀਂ ਉਹਨੂੰ ਚੱਕ ਲਿਓ ਇੱਥੇ, ਉਸ ਤੋਂ ਬਾਅਦ ਦੇ ਵਿੱਚ ਮੈਂ ਜਾਣਾ, ਮੇਰਾ ਕੰਮ ਜਾਣਾ,
ਠੀਕ ਹੈ,
ਹਾਂਜੀ
ਤੁਸੀਂ ਇਹ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਠੀਕ ਹੈ,
ਹਾਂ, ਤੁਸੀਂ ਕੋਈ ਵੀ ਤੁਹਾਨੂੰ ਉੱਥੇ ਰੋਕੇ,
ਠੀਕ ਹੈ ਜੀ।
ਹਾਂਜੀ
ਕੋਈ ਸਰਪੰਚ ਰੋਕੋ, ਕਿਸੇ MLA ਦਾ ਫੋਨ ਆ ਜਾਏ, ਤੁਸੀਂ ਮੇਰਾ ਨਾਂ ਲੈ ਜਾਓ, ਕਹੋ SHO ਸਾਹਿਬ ਨਾਲ ਗੱਲ ਕਰੋ ਜੀ, ਤੇ ਤੁਸੀਂ ਬੰਦਾ ਚੱਕ ਕੇ ਇੱਥੇ
ਹਾਂਜੀ ਹਾਂਜੀ ਸਰ।
ਠੀਕ ਹੈ ਜੀ।
ਕਿਹੜਾ ਮੇਰੇ ਸਾਹਮਣੇ ਪਾ ਦਿਓ, ਉਦੋਂ ਬਾਅਦ ਮੇਰੀ ਜ਼ਿੰਮੇਵਾਰੀ।
ਲੈ ਪੁੱਤ, ਦਵਾ ਦਵ ਬੰਨ ਦੇ, ਮਾਲ ਡਿਲੀਵਰ ਕਰਨਾ ਆਪਾਂ ਯਾਰ।
ਹਾਂ ਵੀ ਕਾਕੇ ਆਏ ਕਰੀ ਜੰਨਾ।
ਆਓ ਜਨਾਬ।
ਆ ਵੇਖ ਸ਼ਰੇਆਮ ਹੀ ਲੈ।
ਫੜੋ ਮਲਕੀਤ ਸਿੰਘ ਨੂੰ।
ਆ ਕੀ ਗੱਲ ਓਏ?
ਕੁਛ ਨਹੀਂ, ਕੁਛ ਨਹੀਂ ਜਨਾਬ, ਜਨਾਬ ਬੈਠੋ ਜਨਾਬ, ਇੱਕ ਮਿੰਟ ਬੈਠ ਕੇ ਗੱਲ ਕਰਦੇ ਆ
ਆ ਕੀ ਹੈ? ਆ ਕੀ ਹੈ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਛੱਡ ਦੇ।
ਤੂੰ ਵੀ ਨਾਲ ਲਾਈ
ਜਨਾਬ, ਜਨਾਬ,
ਆ ਵੀ ਚੱਕ, ਆ ਵੀ ਚੱਕ ਇਹਦਾ
ਜੰਨਾ ਓਏ।
ਜਨਾਬ ਬੈਠ ਕੇ ਗੱਲ ਕਰਦੇ ਆ
ਇਧਰ।
ਉਹ ਬੱਚੇ ਨੂੰ, ਬੱਚੇ ਤੋਂ ਵੀ ਇਹ ਕੰਮ ਕਰਵਾਉਣਾ ਤੂੰ।
ਹਾਂ, ਕੀ ਹੈ ਨਾਲੇ? ਆ ਫੜਾ, ਹੱਥ 'ਚ ਫੜਾ ਦੇ ਯਾਰ ਫਿਰ। ਚਿੱਟੇ ਨਹੀਂ ਵੇਖ, ਆ ਦੇਖ, ਆ ਦੇਖ ਕਿੰਨੀਆਂ ਕੁੜੀਆਂ ਫੜੀਆਂ ਇਹ।
ਫੜ ਫੜੇ ਤੂੰ ਕੀ ਆ, ਕੀ ਆ ਕਾਕੇ?
ਜਨਾਬ, ਇੱਕ ਮਿੰਟ ਬੈਠ ਕੇ ਗੱਲ ਕਰਦੇ ਆ ਸਰ, ਤੁਹਾਨੂੰ ਕਹੀ ਨਾ ਬੈਠ ਕੇ ਗੱਲ ਕਰਦੇ ਆ।
ਆ ਦੇਖ, ਬੈਠ ਕੇ ਨਾਲ ਚੋਰ ਨਾਲ ਚਤਰਾਈਆਂ ਯਾਰ।
ਇਹ ਤਾਂ
ਹੈ
ਫੜ ਫੜ
ਆਇਆ ਤਾਂ ਸਾਹਿਬ ਨੇ ਬੁਲਾਇਆ, ਵੱਡਾ ਸਾਹਿਬ ਆਇਆ।
ਚੱਲਦੇ ਆ ਜੀ, ਬੈਠੋ ਬੈਠੋ, 2 ਮਿੰਟ ਬੈਠ ਕੇ ਗੱਲ ਕਰਦੇ ਆ, ਬੈਠੋ ਤਾਂ ਸਹੀ, ਗੱਲ ਕਰਦੇ ਆ, ਬੈਠੋ।
ਹਾਂ, ਬੈਨੇ ਆ ਬਾਈ ਉਹ ਕੀ। ਹਾਂ, ਦੱਸ ਕੀ ਗੱਲ ਕਰੇਗਾ? ਆ ਬੱਚੇ ਨਾਲ ਨਿੱਕੇ ਨਿੱਕੇ, ਤੇਰੀ ਹੈ ਸ਼ਰਮ ਨਹੀਂ ਆਉਂਦੀ ਤੈਨੂੰ? ਆ ਕੀ ਕਰੀ ਜਾਂਦਾ?
ਨਹੀਂ, ਇਹ ਤਾਂ ਭਤੀਜਾ ਮੇਰਾ, ਇਹ ਭਤੀਜਾ ਮੇਰਾ, ਇਹ ਕੋਈ ਗੱਲ
ਸਭ ਕੁਝ ਪੈਸਾ ਨਹੀਂ ਹੁੰਦਾ। ਭਤੀਜਾ ਤੇਰਾ,
ਆ ਭਤੀਜੇ ਨੂੰ
ਨਹੀਂ, ਐਡੀ
ਭਤੀਜੇ ਨੂੰ ਚੰਗੇ
ਆਇਆ ਵਾ ਆ ਪੁੱਠੇ ਕੰਮਾਂ ਦੇ ਲਾਈ ਜੰਨਾ ਬੱਚੇ ਨੂੰ।
ਕੋਈ ਖਾਸ ਗੱਲ ਨਹੀਂ ਹੈਗੀ ਸਾਡੇ ਵਾਸਤੇ। ਇਹ ਤਾਂ ਸੇਵਾ, ਇਹ ਤਾਂ ਸੇਵਾ, ਇਹ ਤਾਂ ਸੇਵਾ ਕਰ।
ਆਪ ਤਾਂ ਤੁਸੀਂ ਸੁਧਰਨਾ ਨਹੀਂਗਾ। ਚੱਲ ਚੱਲ ਫੜੋ ਮਲਕੀਤ ਸਿੰਘ, ਫੜੋ ਇਹਨੂੰ।
ਆ ਵੀ ਫੜਾ ਇਧਰ। ਹਾਂ, ਚਲੋ ਉੱਠ ਉੱਠ ਮਾੜਾ ਜਾ ਉੱਠ,
ਚਲੋ ਲੈ ਕੇ ਚੱਲ ਗਏ ਸਾਹਿਬ ਕੋਲੇ।
ਚਲੋ ਚੱਲਦੇ ਦੂਜੋਂ ਦੀ ਗੱਲ ਮੈਂ ਆਪ ਹੀ ਚੱਲਦਾ ਸਰ, ਧੱਕੇ ਵਾਲੀ
ਫਿਰ ਦੂਜੂ ਉਠਾਉਣਾ ਪਊਗਾ ਫਿਰ।
ਚੱਲ ਚੱਲ ਫੜੋ ਇਹਨੂੰ,
ਕੀ ਗੱਲ ਆ, ਚਲੋ।
ਗੰਦ
ਚਲੋ ਸਾਹਿਬ ਕੋਲੇ ਲੈ ਕੇ।
ਪੁੱਤ ਤੂੰ ਐਂ ਕਰੀ, ਉਹਨੂੰ ਆਪਦੇ ਐਮਸੀ ਚਾਚੇ ਨੂੰ ਫੋਨ ਲਾ ਦੇ ਚੰਗਾ, ਆ ਗਿਆ ਮੈਂ।
ਤੋਰੇ ਫੜੋ ਮਲਕੀਤ ਸਿੰਘ ਨੂੰ।
ਚਲੋ ਚਲੋ ਚਲੋ
ਗੰਦ ਪਾਇਆ।
ਹੋਰ ਕਿਵੇਂ
ਚਲੋ ਚਲੋ, ਮੈਂ ਆਪ ਹੀ ਚੱਲਦਾ, ਚਲੋ।
ਅੱਛਾ ਓਏ।
ਗੰਦ ਪਾਇਆ ਇਹਨਾਂ ਨੇ।
ਹਾਂ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਆ ਪੰਨੇ ਜੀ, ਇਹਦੇ ਕੋਲ ਫੜ ਕੇ ਲਿਆਂਦੀਆਂ ਜੀ, ਨਿੱਕੇ ਜਵਾਕ ਨੂੰ ਨਾਲ ਲਈ ਬੈਠਾ ਸੀ ਜੀ, ਆਹ ਦੇਖੋ ਜੀ।
ਅੱਛਾ ਅੱਛਾ, ਨਾਲ ਦੀ ਨੇ ਫੜ ਲਿਆ ਹੈ।
ਹਾਂ ਜੀ, ਹਾਂ ਜੀ, ਨਾਲ ਦੀ ਨਾਲ ਹੀ। ਹਾਂਜੀ ਹਾਂਜੀ ਹਾਂ ਜੀ, ਆਹ ਲਿਆਂਦੇ ਸਮਾਨ ਫੜ ਕੇ ਜੀ।
ਅੱਛਾ,
ਹਾਂ, ਨਿੱਕੇ ਜਵਾਕ ਨੂੰ ਲਾਈ ਫਿਰਦਾ ਸੀਗਾ, ਕਹਿੰਦਾ ਮੇਰੀ ਤਾਂ ਪਹੁੰਚ ਕੋ ਤੋਂ ਤੱਕ ਕਰਾਈ ਇਹਦਾ ਕਹਿੰਦਾ।
ਜਨਾਬ ਇਹੀ ਹੈ
ਹਾਂ, ਇਹ ਜੱਗੂ ਆ ਜੀ ਇਹ।
ਤੂੰ ਬੈਠਾ ਕਿਵੇਂ ਇੱਥੇ? ਪਤਾ ਥੱਲੇ ਬੈਠ, ਆਨੇ ਜੇ ਨਾ ਕੱਢ, ਪਤਾ ਕੌਣ ਆ ਮੈਂ?
ਸਿੰਘ ਥੱਲੇ ਬਿਠਾਓ।
ਇੱਧਰ
ਇੱਕ ਮਿੰਟ, ਇੱਕ ਬਾਈ, ਇੱਕ ਮਿੰਟ, ਇੱਕ ਮਿੰਟ,
ਥੱਲੇ ਆ, ਆਪੇ ਆਊਗਾ। ਆ ਮਲਕੀਤ ਸਿੰਘ, ਮਲਕੀਤ ਸਿੰਘ ਇੱਧਰ ਆ, ਥੱਲੇ ਬੈਠ।
ਹਾਂ,
ਜਨਾਬ ਆਉਂਦੇ ਜਾਂਦੇ ਰਹੀਦਾ ਅਫਸਰਾਂ ਕੋਲੇ।
ਕੋਈ ਗੱਲ ਨਹੀਂ, ਆਉਂਦੇ ਜਾਂਦੇ, ਤੂੰ ਮੇਰੇ ਕੋਲ ਪਹਿਲੀ ਵਾਰ ਆਇਆ, ਜਾ ਥੱਲੇ ਬੈਠ, ਇੱਥੇ ਬੈਠ ਬੰਦਿਆਂ ਨੂੰ।
ਚੱਲ ਬੈਠ,
ਚੱਲ ਚੱਲ ਥੱਲੇ ਬੈਠ।
ਬਿਠਾਈ ਠੀਕ ਹੈ।
ਤਾਨੇ ਜਿਹੇ ਜਿਹੜੇ ਕਰਦਾ ਨਾ ਮੈਂ ਤੇਰੇ, ਇਹ ਪੁੱਠੀ ਪੁੱਠੀ ਥੱਲੇ ਨੀਵੀਂ ਪਾ ਕੇ ਗੱਲ ਕਰ ਮੇਰਾ, ਇੱਥੇ ਬਹਿ ਜਾ ਥੱਲੇ।
ਬਹੁਤ ਜ਼ਿਆਦਾ ਮਿਸਬਿਹੇਵ ਕਰੀ ਜਾਂਦੇ।
ਕਾਹਦਾ ਮਿਸਬਿਹੇਵ ਆ ਇਹ? ਤੁਸੀਂ ਜਦੋਂ ਛੋਟੇ ਛੋਟੇ ਜਵਾਕਾਂ ਨੂੰ ਆਪ ਜ਼ਹਿਰ ਵੇਚੀ ਜਾਂਦੇ ਆ ਤੇ ਇਹ ਮਿਸਬਿਹੇਵ ਨਹੀਂ? ਤੁਸੀਂ ਤਾਂ ਜਾਨਾਂ ਲਈ ਜਾਂਦੇ ਸਾਰੇ ਜਵਾਕਾਂ ਦੀਆਂ,
ਤੂੰ ਕਿਹੜਾ ਕੈਂਪ ਲਾਉਣਾ?
ਸਾਰਾ ਪੰਜਾਬ ਤਬਾਹ ਕਰਤਾ ਤੁਸੀਂ।
ਇਹ ਤਾਂ ਸੇਵਾ ਕਰਦੇ ਆ ਜੀ ਅਸੀਂ,
ਇਹ ਸੇਵਾ ਕਾਹਦੀ ਆ? ਸੇਵਾ ਕਰਦਿਆਂ ਤੁਸੀਂ ਕਾਹਦਾ ਫੰਡ ਦਿੰਦੇ ਆ?
ਫੰਡ ਦਿੰਨੇ ਆ ਜੀ ਅਸੀਂ,
ਕਿਹਨੂੰ ਫੰਡ ਦਿੰਦੇ ਆ ਤੁਸੀਂ?
ਗਿਫਟ ਵੀ ਦਿੰਨੇ ਆ ਅਫਸਰਾਂ ਨੂੰ।
ਕਿਹੜੇ ਅਫਸਰਾਂ ਨੂੰ ਗਿਫਟ ਦਿੰਦੇ ਆ ਤੁਸੀਂ? ਮੈਂ ਗਿਫਟ ਲੈਣ ਵਾਲਿਆਂ ਚੋਂ ਨਹੀਂ, ਸਮਝ ਗਏ ਨਾ? ਮੇਰੇ ਨਾਲ ਤਾਂ ਨੀਵੀਂ ਪਾ ਕੇ ਗੱਲ ਕਰਨੀ ਪਊ ਤੇ ਬੰਦਿਆਂ ਵਾਂਗੂ ਬਹਿ ਜਾ ਇੱਥੇ, ਮੈਂ ਤੈਨੂੰ ਦੱਸਾਂ। ਆ ਇਹਨੂੰ ਇੱਕ ਲਿਫਾਫੇ 'ਚ ਪਾਓ ਇਹਨੂੰ।
ਲਿਆ ਮਲਕੀਤ ਸਿੰਘ ਲਫਾਫਾ ਲਿਆਓ।
ਅੱਛਾ, ਆਹ ਫੜਿਆ ਗਿਆ ਇਹਨੇ।
ਹਾਂਜੀ ਹਾਂਜੀ ਜਨਾਬ। ਇਹਦਾ ਜਨਾਬ ਛੋਟੇ ਛੋਟੇ ਬੱਚਿਆਂ ਨੂੰ ਲਾਈ ਬੈਠਾ ਹੈ।
ਆਹ ਇਹਦਾ ਤੁਸੀਂ ਗਿਫਟ ਦਿੰਦੇ ਹੋ ਤੁਸੀਂ ਲੋਕ? ਜਵਾਕ ਤਬਾਹ ਕਰਤੇ ਤੁਸੀਂ, ਸਾਰੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਤਬਾਹ ਕਰੀ ਜਾਂਦੇ।
ਹਾਂਜੀ ਲੈ ਪਾਓ
ਸ਼ਰਮ ਕਰੋ ਮਾੜੀ ਮੋਟੀ। ਤੇਰੇ ਆਪਦੇ ਜਵਾਕ ਹੈ ਨਹੀਂ ਗੇ? ਹੈਂ?
ਨਹੀਂ,
ਅਰੇ ਫਿਰ ਜਵਾਕ ਜੋ ਆਪਾਂ ਚਿੱਟਾ ਵੇਚਣਾ, ਵਿਆਹ ਹੀ ਨਹੀਂ ਹੁੰਦਾ ਚਿੱਟਾ ਵੇਚਣ ਵਾਲਿਆਂ ਦਾ ਪਹਿਲੀ ਗੱਲ। ਗਾਂਹ ਕੌਣ ਰਿਸ਼ਤਾ ਕੌਣ ਕਰਾਊਗਾ? ਕੋਈ ਨਾ ਕੋਈ ਸ਼ਰਮ ਕਰੋ ਯਾਰ, ਕਿੱਡੀ ਮਾੜੀ ਗੱਲ ਹੈ ਇਹ।
ਕੋਈ
ਆਪ ਤਾਂ ਪਾਈ ਜਾਂਦੇ ਕੋਠੀਆਂ ਜੀ, ਇਹ ਆਪ ਤਾਂ ਕੋਠੀਆਂ ਪਾਈ ਜਾਂਦੇ ਆ ਤੇ ਇੱਕ ਲੋਕਾਂ ਦੇ ਘਰ ਦੇ ਘਰ ਤਬਾਹ ਜੀ ਜਾਂਦੇ ਲੋਕਾਂ ਨੇ। ਹਾਂ, ਡੰਗਰ
ਕਿੰਨੇ ਘਰ ਉਜਾੜ
ਇਹ ਤਾਂ ਕੰਮ ਆ ਜੀ ਸਾਡਾ ਸਾਹਿਬ ਜੀ, ਕੰਮ ਆ ਸਾਡਾ ਵੀ, ਇਹ ਕੰਮ ਹੀ ਆ ਜੀ।
ਵੀ ਛੱਡੇ ਲੋਕਾਂ ਦੇ, ਜਵਾਕਾਂ ਦੇ ਜਵਾਕਾਂ ਨੂੰ ਦੇਖ ਲੱਗੇ ਪਿੱਛੇ। ਹਾਂ
ਕੰਮ ਹੋਰ ਹੈ ਨਹੀਂ ਕਿ ਕੰਮ ਕੰਮ ਹੈ ਕਦਾ?
ਬਹੁਤ ਗੰਦ ਪਾ ਰੱਖਿਆ ਜੀ ਪਿੰਡ 'ਚ, ਮਾਵਾਂ ਰੋਂਦੀਆਂ, ਬੱਚੇ ਮਾਰਤੇ ਇਹਨਾਂ ਨੇ।
ਅੱਛਾ, ਇਹ ਉਹ ਜੱਗੂ ਬਾਈ ਦਾ ਬਦਮਾਸ਼ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਕੋਈ ਨਹੀਂ, ਹੁਣ ਇਹਦਾ ਅੱਡੀਆਂ ਦਾ ਮੇਚ ਮੈਂ ਲੈਣਾ, ਮੈਂ ਕਰੂੰ ਇਹਨਾਂ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਜਨਾਬ, ਹੁਣ ਕੋਈ ਫੋਨ ਆ ਜਾਊਗਾ ਇਹਦੇ ਪਿੱਛੇ, ਕੋਈ ਬੰਦਾ ਆ ਗਿਆ
ਮੈਂ ਆਈ ਜਾਂਦੇ, ਜਿਹਦਾ ਮਰਜ਼ੀ ਫੋਨ ਆਈ ਜਾਂਦਾ, ਜਿਹੜਾ ਮਰਜ਼ੀ ਬੰਦਾ ਆ ਜਾਂਦੇ, ਕੋਈ ਚੱਕਰ ਨਹੀਂ।
ਇਹ ਸਖਤੀ ਨਾਲ ਨਿਬੜ ਮੋੜਨਾ ਪੈਣਾ ਤੇ
ਨਹੀਂ ਬਾਈ, ਇਹ ਹੋਣਾ ਨਹੀਂ ਜੀ, ਸਖਤੀ ਕਰ ਨਹੀਂ ਸਕਦੇ।
ਮੈਂ ਕਹਿਣਾ ਗੱਲ ਹੀ ਕੋਈ
ਬੋਲੋ ਜਿੰਨਾ ਟਾਈਮ ਬੋਲਣਾ, ਮੈਂ ਤੁਹਾਡੀ ਤਾਂ ਹੀ ਸੁਣੀ ਜਾਂਦਾ ਜੀ।
ਕਿਉਂ ਸਖਤੀ ਕਿਉਂ ਨਹੀਂ ਕਰ ਸਕਦੇ?
ਬੜਾ ਜਾਂਦਾ
ਕੋਈ ਨਹੀਂ, ਤੈਨੂੰ ਦਿਖਾ ਦਿਆਂਗੇ, ਕੋਈ ਗੱਲ ਨਹੀਂ।
ਬਦਲੀ ਹੋਏ ਲਿਓ ਜੀ ਤੁਹਾਡੀ।
ਉਹ ਕੋਈ ਗੱਲ ਨਹੀਂ, ਬਦਲੀ ਮੈਂ ਪਹਿਲਾਂ ਕਿਹੜਾ ਮੰਨ ਲਓ ਇੱਥੇ ਟਿਕ ਕੇ ਬੈਠਾ ਕਿਤੇ? ਮੈਂ ਤਾਂ ਬਦਲੀ ਮੇਰੇ 2-3 ਮਹੀਨੇ ਜਾਂਦੇ ਹੁੰਦੇ ਆ। ਕੋਈ ਨਹੀਂ ਪੁੱਤ, ਜੇ 5-7 ਦਿਨ ਵੀ ਰਹਿ ਗਏ ਨਾ ਤੇ ਤੈਨੂੰ ਤਾਂ ਪਤਾ ਲੱਗ ਜੂਗਾ ਵੀ ਕੌਣ ਆ ਮੈਂ। ਤੂੰ ਬਦਲੀ ਜਿਹੜੀ ਕਰਾਉਣੀ ਆ ਕਰਾ ਦੇ
ਮੈਂ 5 ਮਿੰਟ ਨਹੀਂ ਟਿਕਦਾ ਜੀ ਇੱਥੇ।
ਤੂੰ, ਕੋਈ ਗੱਲ ਨਹੀਂ, 5 ਮਿੰਟ ਤੈਨੂੰ ਪਤਾ ਲੱਗ ਜੂ। 5 ਮਿੰਟ ਟਿਕਦਾ ਕਿ ਤੈਨੂੰ 5 ਸਾਲ ਵਾਸਤੇ ਜੇਲ੍ਹ 'ਚ ਭੇਜਦਾ ਮੈਂ ਤੈਨੂੰ। ਜੇ ਤੇਰੀ ਜ਼ਮਾਨਤ ਹੋਊਗੀ ਤਾਂ ਮੈਨੂੰ ਕਹਿ ਦੀਂ, ਮੈਂ ਤੈਨੂੰ ਦੱਸਾਂ।
ਆਣ ਮਿਲੋ ਸੱਜਣਾ ਨਾਲ ਬੁਲਾਓ ਜੀ ਇਹਨੂੰ।
ਬਸ ਬੇਫਿਕਰ ਹੋ ਜਾ।
ਹਾਂ, ਫੇਰ ਹੀ
ਕਰਦੇ ਆ ਲੋਟ। ਚੱਲ ਬੈਠ ਇੱਥੇ।
ਆ ਗਏ ਜੀ ਐਮਸੀ ਸਾਹਿਬ ਆਈਏ।
ਜਸਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਹੈ ਐਮਸੀ ਸਾਹਿਬ, ਬਹੁਤ ਵਧੀਆ।
ਬਹੁਤ ਕਿਰਪਾ ਜੀ, ਕਿਰਪਾ ਮਾਲਕ ਦੀ।
ਹੋਰ ਠੀਕ ਠਾਕ ਹੋ ਜੀ? ਠੀਕ ਹੈ ਜੀ।
ਨਵਾਂ ਨਾਂ ਜੀ ਇਹਨਾਂ ਦਾ ਸਾਡੇ ਇਲਾਕੇ ਚ ਐਮਸੀ ਸਾਹਿਬ।
ਅੱਛਾ।
ਇਹਨੂੰ ਕਿਵੇਂ ਥੱਲੇ ਪਾਇਆ ਤੁਸੀਂ ਮਹਾਰਾਜ?
ਦੇਖ ਲਓ ਤੁਸੀਂ ਆਪ ਹੀ।
ਬਰਾਮਦ ਕੀ ਹੋਇਆ ਸਰ ਇਹਦੇ ਕੋਲ ਤੁਹਾਨੂੰ?
ਆ ਪਿਆ
ਦਿਖਾਓ ਸਾਨੂੰ ਕੀ ਤੁਸੀਂ ਕਹਿੰਦੇ ਬਰਾਮਦ ਹੋਇਆ।
ਬਰਾਮਦ ਤਾਂ ਬਹੁਤ ਕੁਝ ਹੋਇਆ ਜੀ, 3-4 ਲੱਖ ਰੁਪਏ ਦਾ ਸਮਾਨ ਹੈ।
ਨਾਲ ਨਿੱਕੇ ਜਵਾਕ ਨੂੰ ਵੀ ਪੰਨੀਆਂ ਬਣਾਈ ਜਾਂਦਾ ਸੀ ਲੈ ਕੇ ਜੀ, ਨਿੱਕਾ ਜਿਹਾ ਜਵਾਕ ਸੀ ਨਾਲ।
ਪਹਿਲਾਂ ਉਹਨਾਂ ਨੂੰ ਤੁਸੀਂ ਚੱਕ ਕੇ ਐਵੇਂ ਸਾਡੇ ਬੰਦੇ ਨੂੰ ਕਿਉਂ ਡਿੱਕੇ?
ਆਏ ਯਾਰ, ਐਵੇਂ ਐਵੇਂ ਕਿਵੇਂ ਪਾ ਦੇਣਗੇ?
ਐਵੇਂ ਤੁਸੀਂ ਉਹ ਬੰਦੇ ਨੇ ਪਹਿਲਾਂ ਕੋਈ ਕਾਰਵਾਈ ਨਹੀਂ ਲੈਣੀ ਦੇਣੀ ਨਹੀਂ।
ਉਹ ਨਹੀਂ ਆਇਆ ਮਹਾਰਾਜ, ਆਏ ਜਾ ਕੇ ਬੰਦੇ ਸ਼ਰੇਆਮ
ਅੱਜ ਤੁਹਾਡਾ ਮਹਾਰਾਜ ਪਹਿਲਾ ਦਿਨ ਆ, ਤੁਸੀਂ ਸਾਡਾ ਹੀ ਬੰਦਾ ਚੱਕ ਲਿਆ ਪਹਿਲੇ ਦਿਨ ਹੀ ਹੁਣ।
ਤੇ ਫੇਰ ਪਹਿਲਾ ਦਿਨ ਹੋਵੇ ਭਲਾ ਦੂਜਾ ਹੋਵੇ ਯਾਰ, ਜਦੋਂ ਗਲਤ ਆ ਤਾਂ ਗਲਤ ਨੂੰ ਤਾਂ ਗਲਤ ਚੱਕਣਾ ਹੀ ਹੈ।
ਨਹੀਂ, ਗੱਲ ਤਾਂ ਤੇ ਪਹਿਲਾਂ ਤਾਂ ਇਹਦੇ ਤੇ ਕੋਈ ਇਹੋ ਜਿਹੀ ਗੱਲਬਾਤ ਅੱਜ ਤੱਕ ਇਹਦੀ ਕੋਈ ਹੋਈ ਨਹੀਂ।
ਪਹਿਲਾਂ ਇਹ ਕੋਈ ਜ਼ਰੂਰੀ ਥੋੜੋ ਹੈ ਜੀ ਪਹਿਲਾਂ ਛੱਡਤਾ ਹੋਣਾ।
ਨਹੀਂ, ਛੱਡਤਾ ਹੋਣਾ ਪਤਾ ਨਹੀਂ ਹੁਣ ਇਹ ਸਾਨੂੰ ਤਾਂ ਕੋਈ ਇਹਦੀ ਕੋਈ ਸਾਡਾ ਖਾਸ ਬੰਦਾ ਜਮਾ ਇਹ, ਤੁਸੀਂ ਉਸ ਨੂੰ ਚੱਕ ਲਿਆ ਤੁਸੀਂ ਪਹਿਲੇ ਦਿਨ ਹੀ ਅੱਜ।
ਕੋਈ ਹੋਰ ਅਫਸਰ ਇਹ ਖਾਸ ਬੰਦਾ ਤਾਂ ਹੁਣ ਖਾਸ ਹੈ ਭਲਾ ਦੀ, ਵੇਖੋ ਖਾਸ ਹੈ ਭਲਾ।
ਜਨਾਬ, ਇੱਕ ਬੰਦਾ ਸਾਡਾ
ਭਲਾ ਖਾਸ ਹੋਵੇ ਭਲਾ ਐਮਸੀ ਸਾਹਿਬ, ਭਲਾ ਤੁਸੀਂ ਆਪ ਹੋਵੋ, ਜਿਹੜਾ ਗਲਤ ਤਾਂ ਗਲਤ ਹੀ ਹੈ।
ਇਹਨੂੰ ਅਸੀਂ ਪ੍ਰਧਾਨ ਪਦ ਤੇ ਦਾਅਵਾ ਦੇਣਾ ਵੀ ਐਮਸੀ ਦੇ ਵੋਟਾਂ ਖੜਾ ਕਰਨਾ, ਤੁਸੀਂ ਸਾਡੇ ਬੰਦੇ ਨੂੰ ਥੱਲੇ ਪਾਈ ਬੈਠੇ।
ਸ਼ਾਬਾਸ਼ ਤੁਹਾਡੇ, ਸ਼ਾਬਾਸ਼। ਤੇ ਪ੍ਰਧਾਨ ਵੀ ਬਣਾਉਣਾ ਇਹਨੂੰ ਅਜੇ।
ਇਹਨੂੰ ਪ੍ਰਧਾਨ ਵੀ ਬਣਾਉਣਾ ਸੀ ਹਲੇ। ਇਹ ਕਰ ਹੀ ਨਹੀਂ ਸਕਦਾ ਕੰਮ ਜਿਹੜਾ ਤੁਸੀਂ ਤਾਂ ਤੁਸੀਂ ਜਮਾਂ ਨਜਾਇਜ਼ ਕਰੀ
ਉਹ ਕਿਉਂ ਤੁਸੀਂ ਆਪਦੇ ਬੱਚੇ ਇਹ ਤੋਂ ਮਰਾਉਣੇ ਆ, ਕੀ ਫਾਇਦਾ ਕੋਈ ਹੈ ਇਹੋ ਜਿਹੇ ਬੰਦਿਆਂ ਦਾ? ਤੁਸੀਂ ਕਿਉਂ ਸਾਥ ਦਿੰਦੇ ਹੋ?
ਉਹ ਅਸੀਂ ਜੇ ਸਾਡਾ ਬੰਦਾ ਗਲਤ ਕੰਮ ਕਰੂਗਾ ਫੇਰ ਜਮਾਂ ਤੁਸੀਂ
ਮੈਂ ਨਾ ਛੋਟੇ ਵਰਗੇ ਜੋ ਬੰਦੇ ਜਦੋਂ ਛੋਟੇ ਵਰਗੇ ਬੰਦੇ ਸਾਥ ਦਿੰਦੇ ਨਾ, ਤਾਂ ਹੀ ਇਹ ਬੰਦੇ ਨਿਕਲ ਜਾਂਦੇ।
ਸਾਰੇ ਮਹੱਲੇ 'ਚ ਬਦਨਾਮ ਆ ਜੀ, ਸਾਰੇ ਮਹੱਲੇ 'ਚ।
ਮਹਾਰਾਜ ਇਹ
ਤਾਂ ਹੀ ਸਾਡੇ ਜਿਹੜੇ ਜਵਾਕ ਆ, ਨੌਜਵਾਨ ਦੀ ਜਿਹੜੀ ਪੀੜ੍ਹੀ ਹੈ ਸਾਡੀ ਖਤਮ ਹੋ ਰਹੀ ਹੈ ਛੋਟੇ ਵਰਗੇ ਬੰਦਿਆਂ ਕਰਕੇ।
ਇਹ ਬੰਦਾ ਅੱਜ ਤੱਕ ਸਾਨੂੰ ਕਿਤੇ ਬੰਦੇ ਦੀ ਕੋਈ ਸ਼ਿਕਾਇਤ ਹੀ ਨਹੀਂ ਆਏਗੀ।
ਸ਼ਿਕਾਇਤ ਨਹੀਂ ਆਈ, ਹੁਣ ਤਾਂ ਤੁਹਾਡੇ ਸਾਹਮਣੇ ਦੱਸਤਾ ਨਾ।
ਤੁਸੀਂ ਦੱਸਤਾ, ਹੁਣ ਇਹ ਹੁਣ ਕੀ ਪਤਾ ਹੁਣ ਤੁਹਾਡੇ ਬੰਦੇ ਨੇ ਆਪਦੇ ਕੋਲੋਂ ਪੇਸ਼ ਕਰਤਾ ਹੋਵੇ।
ਆਪਦੇ ਕੋਲੋਂ ਕਿਵੇਂ ਪੇਸ਼ ਕਰ ਦਿਆਂਗੇ ਅਸੀਂ?
ਇਹ ਕੋਲੋਂ ਅੱਜ ਤੱਕ ਕਿਤੇ ਸਾਨੂੰ ਕੋਈ ਪਿੰਡ ਦੇ ਕਿਸੇ ਇੱਕ ਬੰਦੇ ਨੇ ਆ ਕੇ ਨਹੀਂ ਕਿਹਾ ਵੀ ਕੋਈ ਬੰਦਾ ਇਹਦੇ ਕੋਲ ਆ ਕੇ ਕਿਤੇ ਸਮਾਨ ਲੈ ਗਿਆ।
ਬਿਲਕੁਲ, ਜਾ ਕੇ ਲੈ ਕੇ ਆਏ। ਬਿਲਕੁਲ ਜਾ ਕੇ ਲੈ ਕੇ ਆਏ, ਉੱਥੋਂ ਦੀ ਵੀਡੀਓ ਬਣਾਈ ਹੈ ਸਾਡੀ, ਐਵੇਂ ਨਹੀਂ ਅਸੀਂ ਲੈ ਕੇ ਆਏ ਯਾਰ। ਐਵੇਂ ਗੱਲਾਂ ਨਾ ਕਰੋ ਤੁਸੀਂ।
ਬੱਚਿਆਂ ਨੂੰ ਵੀ ਨਾਲ
ਠੀਕ ਹੈ, ਐਵੇਂ
ਐਸਐਚਓ ਸਾਹਿਬ, ਪਤਾ ਕੀ ਗੱਲ ਹੈ ਜੀ, ਤੁਸੀਂ ਐਵੇਂ ਸਾਡੇ ਬੰਦੇ ਨੂੰ ਪਰੇਸ਼ਾਨ ਨਾ ਕਰੋ। ਐਵੇਂ ਅੱਜ ਤੁਹਾਡਾ ਪਹਿਲਾ ਦਿਨ ਆ ਤੇ ਕਿਤੇ ਪਹਿਲਾ ਦਿਨ ਅੱਜ ਆਪਾਂ ਅਖੀਰਲੇ ਦਿਨ ਨਾ ਕੰਮ ਹੋ ਜੇ। ਤੁਸੀਂ ਰਹਿਣ ਦਿਓ ਇਸ ਗੱਲ ਨੂੰ।
ਕੋਈ ਗੱਲ ਨਹੀਂ, ਅਖੀਰਲਾ ਦਾ ਮੇਰਾ ਕਈ ਵਾਰੀ ਕਈ ਜਗ੍ਹਾ ਮੇਰੀਆਂ ਇਹੋ ਜਿਹੀਆਂ ਜੀ ਜਿੱਥੇ ਪਹਿਲਾ ਦਿਨ ਅਖੀਰਲਾ ਦਿਨ ਹੀ ਹੁੰਦਾ, ਇੱਕ ਇੱਕ ਦਿਨ ਵੀ ਮੈਂ ਲਾਇਆ ਬਹੁਤ ਜਗ੍ਹਾ।
ਤੁਸੀਂ ਬੰਦੇ ਨੂੰ ਛੱਡੋ ਜੀ। ਮੈਨੂੰ ਲੱਗਦਾ ਜੀ ਫਿਰ ਐਂ ਗੱਲ ਬਣਨੀ ਨਹੀਂ ਹੁਣ ਤੁਹਾਡੇ MLA ਸਾਹਿਬ ਨਾਲ ਕਰਾਉਣੀ ਪੈਣੀ।
ਫਿਰ ਕੋਈ ਗੱਲ ਨਹੀਂ, ਮੈਂ ਨਾ ਭਲਾ MLA ਸਾਹਿਬ ਨਾਲ ਕਰਾ ਦਿਓ, ਭਲਾ ਮੰਤਰੀ ਨਾਲ ਕਰਾ ਦਿਓ ਜੀ। ਜਿਹੜਾ ਬੰਦਾ ਲਿਆਂਦਾ ਤਾਂ ਲਿਆਂਦਾ ਹੀ ਆ ਅਸੀਂ।
ਸਾਡਾ ਤੇ ਰਾਮ ਰਾਮ ਦੇ ਬਗਲ 'ਚ ਛੁਰੀ ਲੈ
ਓਏ ਯਾਰ ਤੂੰ ਚੁੱਪ ਕਰ ਯਾਰ, ਐਵੇਂ ਯਾਰ।
ਜੇ ਪ੍ਰਧਾਨ ਜਾਂ ਇਹ ਐਮਸੀ ਜਾਂ ਜਿਹੜੇ ਮੰਨ ਕੇ ਚਲੋ
ਉਹ ਇੱਥੇ ਹੀ ਰਹਿੰਦਾ ਰਿਹਾ, ਸਾਨੂੰ ਪਤਾ ਤੇਰਾ ਰੋਜ਼ ਸਾਡੇ ਕੋਲ ਤੂੰ ਆ ਕੇ ਹਾਜ਼ਰੀ ਭਰਦਾ ਰਿਹਾ, ਹੁਣ ਤੂੰ ਸਾਡੇ ਬੰਦੇ ਚੱਕੀ ਜਾਂਦਾ ਯਾਰ।
ਨਾਲ
ਜੇ ਬੰਦੇ ਨਾ ਸਾਥ ਦੇਣ ਤਾਂ ਆਪ ਕੰਮ ਹੋਵੇ ਨਾ।
ਐ ਨਹੀਂ ਲੋਟ ਆਉਂਦਾ ਕੰਮ, ਇਹ ਤਾਂ ਫਿਰ ਦੂਜੀ ਕਰਨਾ ਪਊਗਾ।
ਕੋਈ ਗੱਲ ਨਹੀਂ, ਮੈਂ ਨਾ ਜਿੱਦਾਂ ਮਰਜ਼ੀ ਫੋਨ ਕਰਾ
ਤੁਸੀਂ ਆਹ ਗੱਲ ਕਰੋ ਜੀ, ਮੈਂ ਤੁਹਾਡੀ ਗੱਲ ਕਰਵਾਉਣਾ ਗਾ।
ਦਿਓ, ਜਿੱਦਾਂ ਮਰਜ਼ੀ ਕਰਾ ਦਿਓ ਫੋਨ।
ਬਾਈ ਨਾਲ ਕਰਾਊਂਗਾ ਤੁਸੀਂ, ਇਹ ਲੋੜ ਨਹੀਂ ਹੈ।
ਭਾਈ ਹੁਣ ਬਾਈ ਕੀ ਲੱਗੇ ਫਿਰ ਹੁਣ?
ਕੀ ਪਤਾ ਆਪਸ ਵਿੱਚ ਮਿਲੇ ਹੋਣ ਜੀ ਇਹ।
ਤੇ ਮਿਲੇ ਹੋ ਸਕਦੇ, ਹੋਰ ਕੀ ਹੁੰਦਾ।
ਸਤਿ ਸ਼੍ਰੀ ਅਕਾਲ ਜਨਾਬ।
ਹਾਂ, ਇਹ ਖੇਡੀ ਜਾਂਦਾ ਸੀ।
ਬਹੁਤ ਵਧੀਆ ਜੀ, ਵਧੀਆ ਵਧੀਆ।
ਰੰਗੇ ਹੱਥ ਨਹੀਂ ਫੜਿਆ ਤੈਨੂੰ ਮੈਂ।
ਉਹ ਨਵਾਂ ਥਾਣੇਦਾਰ ਆਇਆ ਜੀ, ਅੱਜ ਬੰਦਾ ਚੱਕ ਲਿਆ ਆਪਣਾ। ਹਾਂ, ਮੈਂ ਕਿਹਾ ਉਹਨਾਂ ਨੂੰ ਜੀ ਵੀ ਇਹ ਤਾਂ ਬੰਦਾ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦਾ, ਇਹ ਹੁਣ ਮਾਲ ਪੱਤਾ ਦਿਖਾਈ ਜਾਂਦੇ ਆ ਜੀ, ਕਹਿੰਦੇ ਕਿ ਸਾਨੂੰ ਬਰਾਮਦਗੀ ਹੋਈ ਹੈ। ਉਹ ਮੈਨੂੰ ਤਾਂ ਐਂ ਲੱਗਦਾ ਜੀ ਇਹਨਾਂ ਨੇ ਆਪਦੇ ਕੋਲੋਂ ਬਰਾਮਦਗੀ ਦਿਖਾਤੀ ਹੋਣੀ ਆ, ਕਿਉਂਕਿ ਬੰਦੇ ਦੀ ਆਪਣੇ ਦੀ ਪਹਿਲਾਂ ਉਹਦੀ ਆਪਾਂ ਜ਼ਿੰਮੇਵਾਰ ਆ ਉਸ ਚੀਜ਼ ਦੇ, ਕਿਤੇ ਕੋਈ ਕੰਪਲੇਂਟ ਨਹੀਂ ਆਏਗੀ। ਤੇ ਕੁੱਤਿਆਂ ਵਰਗਾ ਬੰਦੇ ਨਾਲ ਸਲੂਕ ਕੀਤਾ ਉਹਨਾਂ ਨੇ, ਥੱਲੇ ਭਾਈ ਬੈਠਿਆ ਹੁਣ ਮੌਲੇ ਨਾਲ। ਲਓ ਆ ਗੱਲ ਕਰੋ ਤੁਸੀਂ, ਆ ਲਓ।
MLA ਸਾਹਿਬ ਨਾਲ ਗੱਲ ਕਰਾ ਰਹੇ ਜੀ।
ਹਾਂਜੀ MLA ਸਾਹਿਬ।
ਹਾਂਜੀ, ਕੀ ਹਾਲ ਚਾਲ ਆ ਮਹਾਰਾਜ? ਕੀ ਰੌਲਾ ਪਵਾਤਾ ਜੀ ਅੱਜ ਤੁਸੀਂ?
ਹਾਂਜੀ।
ਉਹ ਕੀ ਰੌਲਾ ਪਵਾਤਾ ਜੀ ਅੱਜ?
ਦੇਖੋ ਜੀ, ਉਹ ਜਿਹੜਾ ਜੱਗੂ ਆ ਮੁੰਡਾ, ਉਹ ਫੜਿਆ ਜੀ।
ਅੱਛਾ, ਜੱਗੂ ਫੜਿਆਗਾ?
ਹਾਂ ਹਾਂ, ਜੱਗੂ ਫੜਿਆ ਹੈ ਤੇ ਉਹਦੇ ਕੋਲੋਂ ਚਿੱਟਾ ਵੀ ਮੌਕੇ ਤੇ ਮੌਜੂਦਾ ਫੜਿਆ ਗਿਆ ਤੇ ਵੀਡੀਓ ਵੀ ਬਣੀ ਆ ਸਾਡੀ।
ਅੱਛਾ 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 ਅੱਛਾ।
ਹਾਂਜੀ।
ਇਹ ਤਾਂ ਫਿਰ ਇਹ ਬੰਦਾ ਪਤਾ ਕੀ ਹੈ ਜੀ, ਇਹ ਤਾਂ ਜਿਹੜੇ ਪਹਿਲਾਂ ਦੀਆਂ ਸਰਕਾਰਾਂ ਉਹਨਾਂ ਨੇ ਪਾਲਿਆ ਹੋਇਆ ਬੰਦਾ ਇਹ। ਇਹ ਤਾਂ ਮੈਂ ਤਾਂ ਕਹਿੰਦਾ ਫਿਰ ਜੇ ਇਹ ਫੜਿਆ ਬੰਦਾ ਤੁਸੀਂ ਤੇ ਮੇਰੀ ਕੋਈ ਸਿਫਾਰਿਸ਼ ਕੁਛ ਨਹੀਂ ਹੈਗੀ ਇਹਨੂੰ, ਤੇ ਤੌਣੀ ਲਾ ਦੋ ਫੜ ਕੇ ਇਹਦੀ ਬੰਦੇ ਦੀ, ਤਾਂ ਨਿਕਲਣਾ ਨਹੀਂ ਚਾਹੀਦਾ ਬੰਦਾ ਕਿਸੇ ਹਾਲ 'ਚ।
ਤਾਂ ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਤਾਂ ਬਹੁਤ
ਹਾਂ, ਨਹੀਂ ਨਹੀਂ ਨਹੀਂ, ਐਮਸੀ ਉਮਸੀ ਜੇ ਕਹਿੰਦਾ ਤਾਂ ਤੁਸੀਂ ਐਮਸੀ ਨੂੰ ਵੀ ਕਹਿ ਦਿਓ, ਚਾਹੇ ਮੇਰੇ ਨਾਲ ਗੱਲ ਕਰਵਾ ਦਿਓ ਐਮਸੀ।
MLA ਸਾਹਿਬ, ਆ ਤਾਂ ਬਹੁਤ ਵਧੀਆ ਗੱਲ ਆ, ਤੁਸੀਂ ਚੰਗਾ ਸਹਿਯੋਗ ਦੇ ਰਹੇ ਆ ਸਾਨੂੰ, ਤੇ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਇਹ ਪਤਾ ਨਹੀਂ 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 ਨਹੀਂ, ਇਹ ਪਤਾ ਕੀ ਗੱਲ ਹੈ ਜੀ, ਇਹ ਪਹਿਲਾਂ ਦੀਆਂ ਸਰਕਾਰਾਂ ਨੇ ਪਾਲੇ ਹੋਏ ਬੰਦੇ ਆ। ਇਹਨਾਂ ਨੂੰ ਐਂ ਲੱਗਦਾ ਵੀ ਜਿਹੜੇ ਪਹਿਲਾਂ ਵਾਲੇ ਮੰਤਰੀ ਸੀਗੇ ਇਹਨਾਂ ਦਾ ਸਾਥ ਦਿੰਦੇ ਨੇ, ਅਸੀਂ ਵੀ ਇਹਨਾਂ ਦਾ ਸਾਥ ਦੇਵਾਂਗੇ।
ਹਾਂ, ਨਹੀਂ, ਬਹੁਤ
ਲੋਕਾਂ ਦੇ ਜਵਾਕ, ਲੋਕਾਂ ਦੀ ਜਵਾਨੀ ਰੋਲਣੀ ਥੋੜੀ।
ਬਿਲਕੁਲ ਬਿਲਕੁਲ।
ਸਾਡੇ ਕੱਲ ਨੂੰ ਆਪਦੇ ਜੇ ਅਸੀਂ ਕਿਸੇ ਦੇ ਧੀਆਂ ਪੁੱਤ ਨੂੰ ਨਸ਼ੇ ਤੇ ਲਾਵਾਂਗੇ ਤੇ ਕੱਲ ਨੂੰ ਸਾਡੇ ਆਪ ਧੀਆਂ ਪੁੱਤ ਨਸ਼ੇ ਤੇ ਲੱਗਣਗੇ।
ਹਾਂ, ਨਹੀਂ ਨਹੀਂ, ਤੁਹਾਡੇ ਸਹੀ ਗੱਲ ਹੈ ਬਿਲਕੁਲ।
ਨਹੀਂ, ਤੁਸੀਂ ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਹੋ, ਅੱਜ ਪਹਿਲੇ ਦਿਨ ਤੁਸੀਂ ਆਏ ਤੇ ਐਡਾ ਵੱਡਾ ਤੁਸੀਂ ਜਿਹੜਾ ਬੰਦੇ ਨੂੰ ਫੜਿਆ, ਬਹੁਤ ਵਧੀਆ ਗੱਲ ਆ ਇਹ।
ਦੇਖੋ ਜੀ, ਜਿਹੜਾ ਹਲਕੇ ਦਾ MLA ਇਹੋ ਜਿਹਾ, ਮੈਂ ਤਾਂ ਤੁਹਾਨੂੰ ਸਲੂਟ ਕਰਦਾ ਜੀ ਬਿਲਕੁਲ।
ਨਹੀਂ ਨਹੀਂ, ਚਲੋ ਤੁਹਾਡੇ ਨਾਲ ਹੀ, ਤੁਹਾਡੇ ਨਾਲ ਹੀ ਹੈ ਜੀ। ਅਸੀਂ ਵੀ ਚਾਹੁੰਦੇ ਆ ਕਿ ਚੰਗੇ ਅਫਸਰ ਆਉਣ, ਚੰਗੇ ਅਫਸਰ ਆਉਣਗੇ ਤਾਂ ਇਹੋ ਜਿਹੇ ਲੋਕਾਂ ਨੂੰ ਨੱਥ ਪਾਊਗੀ।
ਪਹਿਲਾਂ ਤਾਂ ਹੀ ਨਹੀਂ ਫੜਿਆ, ਪਹਿਲਾਂ ਹੋਰ ਕਿਸੇ ਦਾ ਜਾਂ ਕੋਈ ਹੋਰ ਕੋਈ ਫੋਨ ਕਰ ਦਿੰਦਾ ਹੋਊਗਾ, ਇਹਨੂੰ ਛੁਡਾ ਲੈਂਦੇ ਸੀ ਬਸ। ਹੈਂ?
ਬਸ ਬਸ ਬਸ, ਇਹੀ ਹਿਸਾਬ ਆਣਾ ਜੀ।
ਹਾਂ ਹਾਂ।
ਆਦਤਾਂ ਪਈਆਂ ਐਵੇਂ ਪੁੱਠੀਆਂ ਨੂੰ।
ਦੇਖੋ, ਇਹਨਾਂ ਤੋਂ ਇਹ ਜਿਹੜੇ ਇਹੋ ਜਿਹੇ ਤਸਕਰ ਆ ਨਾ, ਨਸ਼ਾ ਤਸਕਰ, ਇਹਨਾਂ ਤੋਂ ਆਪਣੇ ਆਪ ਦੇ ਘਰਾਂ ਨੂੰ ਵੀ ਖਤਰਾ ਹੈ।
ਬਿਲਕੁਲ ਬਿਲਕੁਲ ਜੀ।
ਕੱਲ ਨੂੰ ਕੀ ਪਤਾ ਕਿਹਦਾ ਬੱਚਾ ਇਹ ਚੀਜ਼ ਦੀ ਬਲੀ ਚੜ ਜਾਏ।
ਜੇ ਅੱਜ ਆਪਾਂ ਕਿਸੇ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਹਾਂ ਨਾ ਜੀ, ਤੇ ਕੱਲ ਨੂੰ ਦੇਖੋ ਕੋਈ ਪਤਾ ਨਹੀਂ ਸਾਨੂੰ ਵੀ ਦੇਣਾ ਲੈਣਾ ਪੈ ਸਕਦਾ ਕਿਤੇ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ।
ਮੇਰੀ ਕੋਈ ਇਹਨੂੰ ਮੈਂ ਕਹਿੰਦਾ ਵੀ ਇਹਨੂੰ ਤੁਸੀਂ ਚਾਹੇ ਐਮਸੀ ਨਾਲ ਮੇਰੀ ਗੱਲ ਕਰਾ ਦਿਓ, ਇਹ ਗੱਲ ਲਾ ਦਿਓ ਜੀ।
ਕੋਈ ਗੱਲ ਨਹੀਂ, ਮੈਂ ਨਾ ਸਾਈਡ ਤੇ ਹੋ ਕੇ ਗੱਲ ਤੁਹਾਡੀ ਸੁਣ ਰਿਹਾ ਸੀ। ਚਲੋ ਵਧੀਆ ਗੱਲ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਹਾਂ, ਮੈਂ ਸਾਈਡ ਤੇ ਤੁਹਾਡੀ ਗੱਲ ਉਹਨਾਂ ਨੂੰ ਕਿਸੇ ਨੂੰ ਨਹੀਂ ਸੁਣ ਰਹੀ, ਮੈਂ ਸਾਈਡ ਤੇ ਗੱਲ ਆ ਕੇ ਕਰਨ ਲੱਗਿਆ ਤੇ ਮੈਂ ਕੋਈ ਗੱਲ ਐਮਸੀ ਸਾਹਿਬ ਨੂੰ ਵੀ ਕਹਿ ਦੂੰਗਾ ਜੀ।
ਹਾਂ, ਤੌਣੀ ਲਾ ਲਓ ਤੁਸੀਂ, ਤੌਣੀ ਲਾ ਕੇ ਇਹਨੂੰ ਥੁੰਨ ਦੋ ਜਿਹੜਾ ਨਿਕਲੇ ਨਾ ਬੰਦਾ।
ਹਾਂ, ਤੁਸੀਂ ਭਲਾ ਆਪ ਹੀ ਐਮਸੀ ਸਾਹਿਬ ਨੂੰ ਫੋਨ ਕਰ ਦਿਓ ਜੀ, ਉਹ ਥੋੜਾ ਜਿਹਾ ਜ਼ਿਆਦਾ ਉਹਦਾ ਕਰ ਰਹੇ ਆ, ਉਹ ਕਹਿੰਦੇ ਵੀ ਇਹਨੂੰ ਛੱਡੋ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾ ਦੇਣਾ ਐਮਸੀ ਨੂੰ, ਆਪੇ ਸਮਝਾ ਦੇਣਾ ਤੁਹਾਡੀ।
ਹਾਂ, ਹਾਂ।
ਮੈਂ ਆਪੇ ਐਮਸੀ ਨਾਲ ਗੱਲ ਕਰ ਲੈਣਾ।
ਬਸ
ਇਹਦੀ ਤੌਣੀ ਲਾ ਕੇ ਨਾ ਚੰਗੀ ਤਰ੍ਹਾਂ ਇਹਦੀ, ਤੇ ਇਹਨੂੰ ਥੁੰਨ ਦੋ ਤੇ ਜਿਹੜਾ ਨਿਕਲਣਾ ਅੰਦਰੋਂ ਮੁੜ ਕੇ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਵਧੀਆ ਪੂਰਾ ਠੋਕ ਕੇ ਕੇਸ ਬਣਾਉਂਗਾ ਜੀ, ਜਿਹੜਾ ਇਹ ਬੰਦੇ ਦੀ ਜ਼ਮਾਨਤ ਵੀ ਨਾ ਹੋਵੇ।
ਇਹੋ ਜਿਹੇ ਬੰਦੇ ਸਮਾਜ ਵਾਸਤੇ, ਸਾਡੇ ਵਾਸਤੇ ਖਤਰਾ ਹੈ। ਇਹਨਾਂ ਬੰਦਿਆਂ ਦਾ ਮੰਨ ਲਓ ਆਪਣੇ ਨਿੱਕੇ ਨਿੱਕੇ ਜਵਾਕ ਆ, ਨੌਜਵਾਨ ਪੀੜ੍ਹੀ ਨੂੰ ਇਹ ਖਤਮ ਕਰ ਰਹੇ ਆ। ਅਸੀਂ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਨਹੀਂ ਛੱਡਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂ, ਤੇ ਤੁਹਾਡਾ ਸਾਥ ਹੋਣਾ ਚਾਹੀਦਾ ਸਾਨੂੰ।
ਨਹੀਂ, ਨਹੀਂ, ਅਸੀਂ ਤੁਹਾਡੇ ਨਾਲ ਹੀ ਹਾਂ। ਤੁਸੀਂ ਪਹਿਲੇ ਦਿਨ ਅੱਜ
ਲੋਕਾਂ ਦਾ ਸਾਡੇ ਹੈ ਜੀ, ਜੇ ਲੋਕਾਂ ਦਾ ਤੇ MLA ਦਾ ਸਾਥ ਹੈ, ਫਿਰ ਤਾਂ ਅਸੀਂ ਦੂਣੇ ਚੌਣੇ ਹੋ ਜਾਵਾਂਗੇ ਜੀ ਇਹ ਗੱਲ ਦੇ ਵਿੱਚ।
ਤੁਸੀਂ ਬੇਫਿਕਰ ਹੋ ਕੇ ਆਪਦੀ ਡਿਊਟੀ ਕਰੋ, ਅਸੀਂ ਤੁਹਾਡੇ ਨਾਲ ਆ। ਕ੍ਰਾਈਮ ਖਤਮ ਕਰਨ ਦੇ ਵਿੱਚ ਸਾਡਾ ਪੂਰਾ ਸਹਿਯੋਗ ਹੈ।
ਠੀਕ ਹੈ ਜੀ ਸਰ, ਠੀਕ ਹੈ, ਓਕੇ ਸਰ, ਠੀਕ ਹੈ, ਠੀਕ ਹੈ, ਧੰਨਵਾਦ ਜੀ।
ਲੈ ਵੀ, MLA ਵੀ ਇਹਦੇ ਉਲਟ ਹੈ ਤੇ ਹੁਣ ਇਹ ਬੰਦੇ ਨੂੰ ਕਿਸੇ ਹਾਲਤ 'ਚ ਵੀ ਨਹੀਂ ਮੈਂ ਛੱਡਦਾ, ਕੁਛ ਭਲਾ ਕਰਨਾ ਪਵੇ ਮੈਨੂੰ, ਇਹ ਬੰਦਾ ਨਹੀਂ ਹੁਣ ਬਚੂਗਾ। MC ਸਾਹਿਬ, ਮੈਂ MLA ਸਾਹਿਬ ਨਾਲ ਗੱਲ ਕਰ ਲਈ ਤੇ ਤੁਸੀਂ ਗੱਲ ਕਰ ਲਓ।
ਠੀਕ ਹੈ ਜੀ, ਠੀਕ ਹੈ, ਮੈਂ ਕਰ ਲੈਂਦਾ।
ਹਾਂ, ਤੁਸੀਂ ਗੱਲ ਕਰ ਲਓ, ਕੋਈ ਗੱਲ।
ਠੀਕ ਹੈ ਜੀ।
ਕੋਈ ਲਿਓ ਬਦਲੀ ਸਰ, ਆਏਂ।
ਆਹ ਦੇਖ ਲਓ।
ਹਾਂਜੀ ਸਰ।
ਕੋਈ ਗੱਲ ਨਹੀਂ, ਹੁੰਦਾ ਹੀ ਹੈ ਇਹ।
ਹਾਂਜੀ ਸਰ, ਹਾਂਜੀ।
ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰਾ ਹੈਗਾ।
ਹਾਂਜੀ।
ਹੈਂ, ਪਰ ਜਿਹਦਾ ਉਹ ਹੈ, ਉਹਦਾ ਕੋਈ ਹੋਈ ਜਾਵੇ।
ਹਾਂਜੀ, ਹਾਂਜੀ। ਨਹੀਂ, ਨਹੀਂ, ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
ਇਹ ਕਹਿੰਦਾ ਬਦਲੀ ਕਰਾ ਦੂੰ।
ਠੀਕ ਹੈ ਸਰ, ਠੀਕ ਹੈ, ਠੀਕ ਹੈ। ਕੋਈ ਗੱਲ ਨਹੀਂ ਸਰ।
ਬਦਲੀ ਜੇ ਕਰਾਊਗਾ, 5-7 ਦਿਨ ਤੱਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਦੋਂ ਪਹਿਲਾਂ ਮੈਂ
ਠੀਕ ਹੈ ਸਰ, ਠੀਕ, ਠੀਕ ਹੈ, ਠੀਕ ਹੈ।
ਵੇਖੀ ਤਾਂ ਸਹੀ ਤੂੰ ਬੰਦਾ।
ਆ ਲਓ ਸਰ।
ਹਾਂਜੀ MC ਸਾਹਿਬ, ਹੋ ਗਈ ਗੱਲ?
ਹਾਂਜੀ, ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਗੱਲ ਨਹੀਂ ਬੱਲੇ, ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ, ਤੇ ਮੈਂ ਗੱਲ ਕਰ ਲਈ ਆ। ਹਾਂ, ਮੇਰੇ ਗੱਲ ਤੇ ਤੂੰ ਟੈਨਸ਼ਨ ਫਰੀ ਰਹਿ ਆਦਾ, ਠੀਕ ਹੈ ਨਾ? ਟੈਨਸ਼ਨ ਲੈਣ ਦੀ ਲੋੜ ਨਹੀਂ ਤੈਨੂੰ ਕਿਸੇ ਗੱਲ ਦੀ।
ਸੇਵਾ ਪਾਣੀ ਕਰਨੀ ਪਊ।
ਚਾਵਣ ਦੇ।
ਜਨਾਬ, ਗੱਲ ਹੋ ਗਈ ਆ ਤੁਹਾਡੀ, ਬਾਈ ਵੀ ਗਏ ਤੇ ਹੁਣ ਮੈਨੂੰ ਵੀ ਜਾਣ ਦਿਓ ਜੀ।
ਅਗਰ ਤੈਨੂੰ, ਇੱਕ ਮਿੰਟ, ਤੈਨੂੰ ਪਿਆਰ ਨਾਲ ਚਾਹ ਪਾਣੀ ਪਿਆ ਕੇ, ਰੋਟੀ ਰਾਟੀ ਖਵਾ ਕੇ ਛੱਡ ਕੇ ਆਵਾਂਗੇ, ਠੀਕ ਹੈ? ਤੇਰੇ ਤੇ ਕੋਈ ਮੈਂ ਪਰਚਾ ਨਹੀਂ ਪਾਉਂਦਾ, ਠੀਕ ਹੈ? ਤੈਨੂੰ ਚੁੱਪ ਕਰਕੇ ਜਾ, ਇਹਨੂੰ ਐਂ ਕਰੋ, ਵੱਡੇ ਘਰੇ ਛੱਡ ਕੇ ਆਓ ਇਹਨੂੰ।
ਉਹ ਜਨਾਬ, ਮੈਂ ਕੋਈ ਗਿਫਟ, ਮੈਂ ਜਨਾਬ ਐਂ ਕਹਿੰਦਾ ਜੀ, ਮੈਂ ਕੋਈ ਗਿਫਟ ਗੁਫਟ ਲੈ ਕੇ ਆਉਣਾ ਜੀ ਤੁਹਾਡੇ
ਸੇਵਾ। ਕੋਈ ਨਹੀਂ। ਜਗਦੀਸ਼।
ਆਇਆ ਮਾੜਾ।
ਮਲਕੀਤ, ਸੇਵਾ ਪਾਣੀ ਚ ਕੋਈ ਕਸਰ ਨਹੀਂ ਹੋਣੀ।
ਚੰਗੀ ਤਰ੍ਹਾਂ।
ਆ ਜਨਾਬ।
ਮੈਂ ਵੀ ਆਉਣਾ।
ਉਹ ਸਾਹ ਫੋਟੋ ਸੰਗਾ, ਤੁਸੀਂ ਵੀ ਅੱਜ ਮੜਾ।
ਹਾਂ, ਮੈਂ ਨਾਲ ਹੀ ਆਉਣਾ, ਕੋਈ ਨਹੀਂ। ਤੁਸੀਂ
ਮੈਂ ਕੋਈ ਗਿਫਟ ਗੁਫਟ ਲੈ ਆਉਂਦਾ ਤੁਹਾਡੇ ਵਾਸਤੇ।
ਚਾਹ ਪਾਣੀ ਪਿਆਓ ਨਾ, ਕੋਈ ਨਹੀਂ, ਮੈਂ ਆਉਣਾ ਬਸ 1 ਮਿੰਟ।
ਨਾ ਬਾਈ, ਨਾ ਬਾਈ ਯਾਰ, ਓਏ ਬਾਈ, ਓਏ, ਓਏ, ਨਾ ਯਾਰ, ਨਾ ਯਾਰ, ਨਾ ਬਾਈ, ਨਾ, ਨਾ, ਨਾ ਬਾਈ ਯਾਰ, ਮਾਰਤਾ ਓਏ।
ਲੈ ਕੇ ਚੱਲੇ।
ਮਾਰਤਾ ਓਏ।
ਕੀ ਆ?
ਪਤਾ ਆਂਦਾ ਓਏ ਬਾਈ, ਬਾਂਹ ਛੱਡ ਦੇ। ਓਏ ਬਾਈ, ਬਾਂਹ ਮਰੋੜਤੀ ਓਏ।
ਕੀ ਆਂਦਾ ਸੀ? ਕੀ ਆਂਦਾ ਕਿਹੜਾ? MLA, MLA ਲਾਈ ਐ। ਤੇਰੇ MLA ਨੇ ਹੁਣ ਮੈਨੂੰ ਫੋਨ ਕਰਕੇ ਕਿਹਾ ਵੀ ਇਹ ਬੰਦਾ ਛੱਡਣਾ ਨਹੀਂ, ਇਹ ਬੰਦਾ ਬਚਣਾ ਨਹੀਂ ਚਾਹੀਦਾ।
ਦੂਜਾ ਸਮਾਨ।
ਜਨਾਬ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦਾ।
ਗਲਤੀ ਗੁਲਤੀ ਨਹੀਂ, ਹੁਣ ਤੈਨੂੰ ਇਹਨੂੰ ਬੰਦਾ ਬਣਾ ਦੇ ਚੰਗੀ ਤਰ੍ਹਾਂ।
ਠੀਕ ਹੈ ਜੀ।
1 ਘੰਟਾ ਲਾਓ ਇਹਦੇ ਤੇ ਪੂਰਾ।
ਠੀਕ ਹੈ ਜੀ।
ਹਾਂ, ਤਾਂ ਲਾਉਣਾ ਚਾਹੀਦਾ।
ਨਾ ਬਾਈ, ਨਾ, ਨਾ, ਨਾ ਬਾਈ, ਓਏ। ਨਾ ਬਾਈ ਓਏ, ਨਾ ਬਾਈ, ਮਾਰਤਾ ਯਾਰ।